ਕਾਲ ਤਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਸਭ ਨੂੰ ਪਤਾ ਹੀ ਆ ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਐਨੀ ਵਾਹ ਲਾਈਏ ਜਿੰਨੀ ਸਾਡੇ ਤੋਂ ਲੱਗ ਸਕਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ ਜੇ ਅੱਜ ਅਸੀਂ ਮਾਣ ਨਾਲ ਕਹਿੰਨੇ ਆਂ ਅਸੀਂ ਖਟੋਕ ਕੇ ਕਹਿੰਨੇ ਆ ਨਾ ਜਿਨੇ ਹਰਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ ਤਾਂ ਕਰਕੇ ਕਹਿੰਦੇ ਆ ਜਿਵੇਂ ਸਾਡੇ ਮਰਦੋਸੇ ਮੁੰਡੇ ਮਾਰੇ 45000 ਬੇਕਸੂਰੇ ਮੁੰਡੇ ਮਾਰੇ ਉਹ ਸੀਐਮ ਦਾ ਸੌਦਾ ਲਾਇਆ ਇਹਨਾਂ ਬੰਦੀ ਸਿੰਘਾਂ ਕਰਕੇ ਲਾਇਆ ਇਹਨਾਂ ਬੰਦੀ ਜਿੱਕਾ ਇੱਕ ਕਰਕੇ ਹੀ ਇਕਠੋਕ ਕੇ ਕਹਿੰਦੇ ਆ ਜਿਹੜੇ ਜਰਨਲ ਨੇ ਕਾਹ ਤੱਕ ਸਾਹਿਬ ਨੂੰ ਢੇਟਾਰੀ ਕਰਨ ਦੀ ਸਾਜਿਸ਼ ਕਢੀ ਉਹ ਡਰਨਲ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹੀ ਇਕਠੋਕ ਕੇ ਖੜੀਏ ਅੱਜ ਅੰਮ੍ਰਿਤਪਾਲ ਪਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਜ ਦੀ ਚਿੰਗ ਪੈਦਾ ਹੋਈ ਆ ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ ਇੱਕ ਕਾਂਲਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ ਜਿਹੜਾ ਅੱਜ ਤੇਸ ਦੇ ਅੰਦਰ ਰਾਜ ਚੱਲਦਾ ਆ ਨਾ ਜਿਹੜਾ ਜਿਹੜਾ ਸਟੇਟ ਦਾ ਇੰਡੀਆ ਸਟੇਟ ਦਾ ਰਾਜ ਆ ਅਸੀਂ ਚੁੱਤੀ ਦੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਧੀ ਪੈਣਾ ਦੀ ਬੇਵੱਦੀ ਹੁੰਦੀ ਆ ਕਲਕੱਤੇ ਦੇ ਅੰਦਰ ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆਏ ਜੇ ਰਾਜ ਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬੇਵਕੀ ਕੀਤੀ ਜਾਂਦੀ ਆ ਅਸੀਂ ਜੁੱਤੀ ਦੇ ਰੱਖਦੇ ਆਏ ਜੇ ਰਾਜ ਨੂੰ ਜਿੱਥੇ ਸਾਡੇ ਨਿਰਦੋਸ਼ੇ ਮੁੰਡਿਆਂ ਨੂੰ ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆਏ ਜੇ ਰਾਜ ਨੂੰ ਵਾਹਿਗੁਰੂ ਉੱਤੇ ਧ੍ਰਿੜ ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ ਜੀਓ ਇਹ ਤਾਂ ਦੁਨਿਆਵੀ ਰਾਜ ਨੇ ਠੀਕ ਆ ਅੰਗਰੇਜ਼ਾਂ ਨੂੰ ਵੀ ਮਾਣ ਸੀਗਾ ਉਹਨਾਂ ਨੂੰ ਵੀ ਐਡਾ ਮਾਣ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ ਇਹਨਾਂ ਨੂੰ ਵੀ ਮਾਣਾ ਸਾਡਾ ਰਾਜ ਨਹੀਂ ਜਾਣਾ ਪਰ ਵਾਹਿਗੁਰੂ ਮਿਹਰ ਕਰੂਗਾ 96 ਕਰੋੜ ਖਾਲਸਾ ਦੀ ਛਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ ਅਸੀਂ ਤੁਹਾਡੇ ਕੋਲ ਆਣਾ ਟਾਈਮ ਥੋੜਾ ਜਿਹਾ ਕੱਟ ਦਿੱਤਾ ਹੋਇਆ ਮਾ ਵੀ ਮੰਗਦੇ ਆ ਜੀ 2 ਮਿੰਟ ਹੋਰ ਬੋਲਾਂਗੇ ਹਰਿਆਣੇ ਤੋਂ ਆਏ ਆ ਜੇਲਾ ਕੱਟ ਕੇ ਆਏ ਆ ਥੋੜੇ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ ਤੇ 2 ਮਿੰਟ ਬਾਅਦ ਜ਼ਰੂਰ ਲਵਾਂਗੇ ਗੱਲ ਕੋੜੀਆ ਸੰਗਤ ਜੀ ਅੱਜ ਈਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ ਸਾਡੀ ਸਸਤਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਕੱਟ ਹੋ ਜਾਣਾ ਸੀ ਆ ਜੋ ਆਗੂ ਆਰਾਮ ਪ੍ਰਸਤ ਹੋ ਗਏ ਉਹ ਅੱਧਾ ਸੁਸਤ ਹੋ ਗਏ ਉਹ ਜਿਹੜਾਂ ਤੋਂ ਡਰਦੇ ਨੇ ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ ਅਸੀਂ ਕਿਉਂ ਨਹੀਂ ਲੱਖਾਂ ਦਾ ਇਕੱਠ ਕਰਦੇ ਕਿਉਂ ਨਹੀਂ ਦਿੱਲੀ ਨੂੰ ਕੇਰਾ ਪਾਉਂਦੇ ਇਹਨਾਂ ਅੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖਿਆ ਨੇ ਅਪਣੇ ਥੋੜੇ ਟਾਈਮ ਦੀ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖਿਆ ਨੇ ਸਿਰਫ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ ਅੰਤ ਦਾ ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਵੀ ਸਿੰਘਾਂ ਸਿੰਘਣੀਆਂ ਕਰ ਸਾਡੇ ਬੱਚੇ ਕੈਦ ਕਰੇ ਹੋਏ ਨੇ ਉਹ ਜਾਨਾਂ ਤੇ ਬਾਜੀ ਜਾਨ ਦੀ ਬਾਜੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ ਬੱਚਿਆਂ ਨੂੰ ਛਡਾਉਂਦੇ ਹੁੰਦੇ ਸੀਗੇ ਭਾਈ ਸੁੱਖਾ ਸਿੰਘ ਭਾਈ ਮਹਤਾਬ ਸਿੰਘ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ ਉਹ ਲੱਖੀ ਜੰਗਲਾਂ ਤੋਂ ਚੱਲੇ ਬੀਚੇ ਜ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ ਉਹਨਾਂ ਨੂੰ ਪ੍ਰਸਾਦਾ ਬਾਣੀ ਵੀ ਚਕਾਇਆ ਫਿਰ ਉਹ ਨੇਜੇ ਦੇ ਟੰਗ ਕੇ ਮੱਥੇ ਰੰਗੜ ਦਾ ਫਿਰ ਲੈ ਕੇ ਆਏ ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ ਅੱਜ ਅਸੀਂ ਲੱਤਾਂ ਖਿੱਚਦੇ ਆ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆਇਆ ਆ ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੀ ਸੀ ਪੰਥ ਦੀ ਗੱਲ ਜੇ ਅਸੀਂ ਕੱਲ ਜੰਮੇ ਹੋਇਆ ਸਾਡੇ ਤਾਂ ਜੰਮੋਂ ਲੋ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਦੇ ਪੀੜ ਪਾਉਗੀ ਨਾ ਅਸੀਂ ਹਿੱਕ ਢਾ ਕੇ ਖੜਾਂਗੇ ਸਾਡਾ ਫਰਜ਼ ਮਰਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ ਇਹ ਗੱਲ ਆਸਤੀ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਆ ਸੰਗਤ ਨੂੰ ਆਪਣੇ ਨੌਜਵਾਨਾਂ ਨੂੰ ਬਾਬਾ ਦੀ ਪੰਥ ਦੀ ਰਾਜਨੀਤੀ ਕਰੋ ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਆ ਅਕਾਲ ਤਖਤ ਸਾਹਿਬ ਤੋਂ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਬੈਜੋ ਤਾਂ ਬੈਜੋ ਖੜੇ ਹੋਜੋ ਤਾਂ ਖੜੇ ਹੋਜੋ ਉਹ ਰਾਜਨੀਤੀ ਆ ਪਸਾਰੇ ਨੇ ਕਰਨੀਆਂ ਤੇ ਗੁਰਦੁਆਰਿਆਂ ਤੋਂ ਬੜੀ ਰਾਜਨੀਤੀ ਸਟਾਰਟ ਕਰੋ ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ ਤੁਹਾਡੇ ਇਤਿਹਾਸ ਖਤਮ ਕਰਨ ਨੂੰ ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ ਤੁਹਾਡੀ ਜ਼ਮੀਨ ਖਤਮ ਕਰਨ ਨੂੰ ਜਿਹੜੀਆਂ ਕੋਮਾਂ ਕੋਲ ਜ਼ਮੀਨ ਨਹੀਂ ਹੋਇਆ ਕਰਦੀ ਜਿਹੜੀਆਂ ਕੋਮਾਂ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ ਜਿਹੜੀਆਂ ਕੋਮਾਂ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ ਉਹ ਕੋਮਾਂ ਬਾਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ ਆ ਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਥੱਲੇ ਇਕੱਤਰ ਹੋਈਏ ਨਿਸਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ ਸ਼ਸਤਰ ਵਿਦਿਆ ਸਿੱਖੀ